ਦੋਸਤੋ, ਮੈਂ ਤੁਹਾਡਾ Jaggi khai wala ਤੇ ਅੱਜ ਪਹੁੰਚਿਆ ਜਿਹੜਾ PAU university ਵਿੱਚ ਕਿਸਾਨ ਮੇਲਾ ਲੱਗਿਆ ਹੈ ਉੱਥੇ, ਤੇ ਇੱਥੇ ਬਹੁਤ ਸਾਰੇ ਇੰਪਲੀਮੈਂਟ ਲੱਗੇ ਹੋਏ। ਉਸੇ ਤਰ੍ਹਾਂ ਹੀ ਸੋਨਾਲੀਕਾ ਨੇ ਆਪਦੇ ਪ੍ਰੋਡਕਟ ਲਾਏ ਹੋਏ ਆ। ਇੱਥੇ ਰੀਪਰ ਕਹਿ ਲਓ, ਹੋਰ ਪ੍ਰੋਡਕਟ ਹੈਗੇ ਆ, ਰੋਟਾਵੇਟਰ ਹੈਗਾ, ਸੋਨਾਲੀਕਾ ਦੇ ਆਪਦੇ ਪ੍ਰੋਡਕਟ ਵੀ ਹੈਗੇ ਆ, ਜਿਹੜੇ ਕਿ ਤੂੜੀ ਵਾਲੀ ਮਸ਼ੀਨ ਹੋ ਗਈ। ਤੇ ਇਸ ਤੋਂ ਇਲਾਵਾ ਇਹਨਾਂ ਨੇ ਟਰੈਕਟਰ ਨਵਾਂ ਨਵਾਂ ਲਾਂਚ ਕੀਤਾ ਜਿਹੜਾ ਕਹਿੰਦਾ ਸੋਨਾਲੀਕਾ 60, ਤੇ ਆਪਾਂ ਉਹਦੇ ਬਾਰੇ ਜਾਣਦੇ ਹਾਂ, ਇਨਫੋਰਮੇਸ਼ਨ ਲੈਂਦੇ ਹਾਂ।
Check check. ਸੋ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ, ਜਿਹੜੇ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ, ਤੇ ਅਸੀਂ ਤਹਿ ਦਿਲ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਸੋਨਾਲੀਕਾ ਵੱਲੋਂ।
ਸਤਿ ਸ਼੍ਰੀ ਅਕਾਲ।
ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਕਸ਼ਿਸ਼, ਤੇ ਇੱਥੇ ਮੈਂ ਚਾਹਾਂਗੀ ਪ੍ਰਮੋਟ ਕਰਨ ਸੋਨਾਲੀਕਾ ਨੂੰ, ਜਿਹਦਾ ਇੱਕੋ ਇੱਕ ਸਲੋਗਨ ਹੈ, ਸਿਰਫ ਇੱਕੋ ਹੀ ਮਕਸਦ ਹੈ, ਹਰ ਘਰ ਸੋਨਾਲੀਕਾ। ਕੈਪਚਰ ਕਰਕੇ ਆਪਣੀ ਸੋਸ਼ਲ ਮੀਡੀਆ ਤੇ ਤੁਸੀਂ ਅਪਲੋਡ ਕਰ ਦੇਣਾ, ਤੇ
ਕਿਹੜਾ ਜੀ? ਇੱਕ ਦੂਜੀ ਸ਼ੋਅ ਚ ਆਉਂਦਾ ਜਿਹੜਾ ਉਹਦਾ ਹੀ ਰੇਟ ਹੈ ਜੀ। ਇੱਕੋ ਹੀ ਰੇਟ ਆ ਦੋਨਾਂ ਦਾ?
ਹਾਂਜੀ, ਸੇਮ ਰੇਟ ਹੀ ਆ।
ਅਪਲੋਡ ਕਰਨ ਤੋਂ ਬਾਅਦ ਤੁਹਾਨੂੰ ਅੱਜ ਹੁਣੇ ਹੀ ਇਸ ਕਿਸਾਨ ਮੇਲੇ 2025 ਸੋਨਾਲੀਕਾ ਵੱਲੋਂ ਇੱਕ ਬਹੁਤ ਹੀ ਅਮੇਜ਼ਿੰਗ ਜਿਹਾ ਗਿਫਟ ਹੈਂਪਰ ਤੁਸੀਂ ਆਪਣੇ ਨਾਲ ਜਿਹੜਾ ਕਿ ਇਹ ਲੈ ਕੇ ਜਾ ਸਕਦੇ ਹੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Jaggi khai wala ਤੇ ਇਸ ਟਾਈਮ ਹੈਗੇ ਆ ਸੋਨਾਲੀਕਾ ਇੰਪਲੀਮੈਂਟ ਦੇ ਉੱਪਰ, ਜਿੱਥੇ ਇਹਨਾਂ ਦੇ ਬਹੁਤ ਸਾਰੇ ਟਰੈਕਟਰ ਆ। ਵੀਰ, ਇਹ ਕਿਹੜਾ ਮਾਡਲ ਆ?
ਸਾਰਿਆਂ ਨੂੰ ਪਹਿਲਾਂ ਜੀ ਕਿਸਾਨ ਭਰਾਵਾਂ ਨੂੰ ਤੇ ਪੰਜਾਬ ਨਿਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ
ਅੱਜ ਆਪਾਂ ਲੈ ਕੇ ਆਏ ਜੀ ਨਵਾਂ ਟਰੈਕਟਰ ਲਾਂਚ ਕਰਿਆ ਆਪਾਂ ਇਹ ਅੱਜ ਯੂਨੀਵਰਸਿਟੀ 26 ਤਰੀਕ 2025, ਤੇ ਅੱਜ ਇਹ ਟਰੈਕਟਰ ਆਪਾਂ ਟੋਰਕ ਪਲੱਸ ਲਾਂਚ
ਹਾਂਜੀ ਹਾਂਜੀ ਹਾਂਜੀ।
ਇਹਦੇ ਨਾਲ ਨਾਲ ਸਾਡਾ ਦੂਜਾ
ਕਰਿਆ ਇਹਦੇ
ਅੱਛਾ
ਮੁੱਖ ਕਾਰਨ ਇਹ ਹੈਗਾ ਕਿ ਤੁਸੀਂ ਤਾਂ ਕਿ ਤੁਸੀਂ
60 DI, RX 60 ਤੇ DI।
ਡੀ ਹੈ।
ਇਹਦੇ
ਸੋਨਾਲੀਕਾ ਨੂੰ ਝਲਕ ਦਿਓ ਕਿ we are number 1 integrated tractor manufacturing
ਤੇ ਇਹਦੇ 'ਚ ਫੀਚਰਸ ਕੀ ਆ? ਜਿਵੇਂ ਹੁਣ ਡਿਫਰੈਂਟ ਦੂਸਰਿਆਂ ਨਾਲੋਂ, ਪੁਰਾਣਿਆਂ ਨਾਲੋਂ ਕੀ ਫਰਕ ਪਾਇਆ?
ਵਿੱਚ ਇੱਕ ਤਾਂ ਆਪਾਂ ਪਿਸਟਨ ਚੇਂਜ ਕਰਿਆ ਇਹਦੇ, ਪਹਿਲੇ 105 ਦਾ ਆਉਂਦਾ ਸੀ, ਹੁਣ 107 ਦਾ ਆਉਣ ਲੱਗ ਗਿਆ ਜੀ।
plant. ਇਹਦਾ ਬੇਸਿਕਲੀ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ ਤੁਸੀਂ ਇੱਕ ਛੱਤ,
107 ਦਾ ਆ ਗਿਆ। ਅੱਛਾ ਜੀ।
ਹਾਂਜੀ, ਔਰ ਸਟ੍ਰੋਕ ਜਿਹੜੀ ਹੈ ਉਹ ਪਹਿਲੇ ਘੱਟ ਆਉਂਦੀ ਸੀ, ਹੁਣ 131 ਕਰਤੀ
ਯਾਨੀ ਕਿ ਅਸੀਂ ਇੱਕ ਛੱਤ ਦੇ ਨੀਚੇ 3 ਲੱਖ ਟਰੈਕਟਰ ਬਣਾਉਣ ਦੀ ਸ਼ਮਤਾ ਰੱਖਦੇ
ਅੱਛਾ, ਸਟਾਕ ਘੱਟ ਕਰ।
ਸਟ੍ਰੋਕ।
ਹਾਂ, ਜਿਹੜਾ ਕਿ ਬਹੁਤ
ਹਾਂਜੀ।
ਉਹਦੇ ਨਾਲ ਕੀ ਹੋ ਗਿਆ, ਇਹਦੀ ਸੀਸੀ
ਵੱਡੀ
ਟਾਰਕ,
ਵੱਧ ਗਈ ਤੇ ਟਾਰਕ
USP ਹੈ ਸਾਡਾ।
ਅੱਛਾ, ਟਾਰਕ ਵੱਧ ਗਈ, ਟਾਰਕ ਵੱਧ ਗਈ,
ਵੱਧ ਗਈ, 275 ਦੀ ਟਾਰਕ ਹੋ ਗਈ।
ਇਹ ਸਾਡੀ ਸਪੈਸ਼ਲਿਟੀ ਹੈਗੀ ਹੈ।
ਪਾਵਰ ਹੋ ਗਈ ਹੁਣ।
ਹਾਂਜੀ, ਉਸ ਤੋਂ ਬਾਅਦ lift main ਕਿ ਅੱਜ ਕੱਲ੍ਹ ਜਿਹੜੇ ਸੰਦ ਆ ਰਹੇ ਆ ਉਹ ਲਿਫਟ ਤੇ ਆ ਰਹੇ ਆ ਜ਼ਿਆਦਾਤਰ,
ਤੇ I hope ਕਾਫੀਆਂ ਨੇ ਇੱਥੇ ਮੈਗੀ ਬਣਾਈ ਹੋਣੀ ਹੈ, ਤਾਂ ਤੁਹਾਨੂੰ ਪਤਾ ਹੋਣਾ ਮੈਗੀ ਸਿਰਫ 2
ਲਿਫਟ ਤੇ ਆ ਰਿਹਾ ਜ਼ਿਆਦਾਤਰ ਇੰਪਲੀਮੈਂਟ ਹੀ ਸਾਰੇ।
ਕਿਉਂਕਿ ਗ੍ਰੈਮੇ ਦੀ ਮਸ਼ੀਨ ਹੋ ਗਈ ਜਾਂ ਕੁਝ ਵੀ ਹੈ ਨਾ, ਮੇਨ ਸੰਦ
ਮਿੰਟ 'ਚ ਬਣਦੀ ਹੈ।
ਹਾਂਜੀ
ਵੱਡੇ ਵੱਡੇ ਪਲੋ ਹੋ ਗਏ,
ਜੇ ਤੁਸੀਂ ਪਲੇਨ ਮੈਗੀ ਬਣਾਓ, ਕੰਪਨੀ
ਹਾਂਜੀ
ਸਾਰੇ ਫੈਂਸਿੰਗ ਵਾਲੇ ਆ ਗਏ, ਉਹਦੀ ਫੈਂਸਿੰਗ ਵਧਾਤੀ,
ਦਾਅਵਾ ਕਰਦੀ ਹੈ ਕਿ ਮੈਗੀ ਤੁਸੀਂ 2 ਮਿੰਟ ਦੇ ਵਿੱਚ ਬਣਾ
ਹਾਂਜੀ।
ਉਹਦੀ ਲਿਫਟ 5G ਕਰਤੀ।
ਸਕਦੇ ਹੋ, ਤੇ ਜਦ ਤੱਕ
ਅੱਛਾ ਜੀ।
ਔਰ ਇਹਦੀ ਉਸ ਤੋਂ ਬਾਅਦ ਕੀ ਕਰੀਏ, ਜਦੋਂ ਜ਼ਿਮੀਂਦਾਰ ਟਰੈਕਟਰ ਲੈ ਲੈਂਦਾ ਤਾਂ ਉਹਦਾ ਕੀ ਹੁੰਦਾ ਮੇਨ ਉਹ ਰੱਖ ਰਖਾਵ ਦਾ ਖਰਚਾ ਜਾਂ ਜੋ ਵੀ ਇਹਨੂੰ ਟੈਨਸ਼ਨ ਰਹਿੰਦੀ ਹੈ ਵੀ ਕੰਪਨੀ ਦੀ ਵਾਰੰਟੀ ਗਰੰਟੀ ਕਿੰਨੀ ਹੈ।
ਤੁਸੀਂ ਮੈਗੀ ਬਣਾਓਗੇ, ਤੁਹਾਡਾ ਇੱਥੇ ਇੱਕ ਟਰੈਕਟਰ ਸੋਨਾਲੀਕਾ ਦਾ ਤਿਆਰ ਹੋ ਜਾਊਗਾ। ਇਹ ਸਾਡੇ ਕੋਲ ਪਾਵਰ ਹੈਗੀ ਹੈ ਜਿਹੜੀ ਕਿ ਸਾਨੂੰ ਬਣਾਉਂਦੀ ਹੈ ਸਭ ਤੋਂ ਵੱਧ।
ਹਾਂਜੀ।
ਆਪਾਂ ਇਹਨੂੰ 5 ਸਾਲ ਦੀ ਇਹਦੀ ਵਾਰੰਟੀ ਦੇ ਰਹੇ ਹਾਂ ਜੀ ਇਹਦੀ ਮੇਨ।
5 ਸਾਲ ਦੀ ਵਾਰੰਟੀ ਦੇ ਰਹੇ ਆ।
ਹਾਂਜੀ, ਮੇਨ ਪਾਰਟ ਤੇ
ਠੀਕ ਹੈ। ਇਹ ਇਕੱਲਾ ਇੰਜਣ ਦੀ ਵਾਰੰਟੀ ਕਿੰਨੇ ਟਾਈਮ ਦੀ ਹੈ? ਸੇਮ ਹੀ ਹੈ, 5 ਸਾਲ ਦੀ।
5 ਸਾਲ ਦੀ।
ਇੰਜਣ ਦੀ ਕੋਈ ਆ, ਬਾਕੀ part ਦੀ 60।
ਇੰਜਨ ਗੇਅਰ ਬਾਕਸ ਹਾਈਡ੍ਰੋਲਿਕ ਜੋ ਮੇਨ ਪਾਰਟ ਦਾ, ਜੋ ਜਿਨ੍ਹਾਂ ਦੇ ਟਰੈਕਟਰ ਮੇਨ ਪਾਰਟ ਦਾ ਹੀ ਹੈ, ਮੇਨ ਪਾਰਟ ਤਾਂ ਹੀ ਪਹਿਲਾਂ ਬੋਲਿਆ ਮੈਂ।
ਓਕੇ ਜੀ। ਮੇਨ ਪਾਰਟ ਦਾ ਇਹ ਆ ਗਿਆ। ਹਾਂਜੀ, ਠੀਕ ਹੈ। ਤੇ ਇਹਦੇ ਵਿੱਚ ਹੋਰ ਚੇਂਜਸ ਕੁਛ ਕੀਤੇ ਆ ਜਿਵੇਂ?
ਜਿਵੇਂ ਹੁਣ ਆਪਾਂ silencer change ਕਰਤਾ ਹੀ ਆ,
And we have a widest range of tractors
ਹਾਂਜੀ, ਸਲੈਂਸਰ change.
Vibration ਪਹਿਲਾਂ ਕਰਦਾ ਸੀ ਥੋੜੀ ਜਿਹੀ, ਕਹਿੰਦੇ ਸੀ ਕਸਟਮਰ,
from 18 HP to
ਹਾਂ, ਵਾਈਬ੍ਰੇਸ਼ਨ ਕਰਦਾ ਜੀ,
ਹੁਣ ਘਟਾਤੀ ਆਪਾਂ ਜੀ।
75 HP.
Vibration ਕਰਤੀ ਆ।
ਇਹਦੇ ਨਾਲ ਨਾਲ we are a happy family of more than 70 lakh
ਜਿਵੇਂ ਕਿ ਮੂਹਰਲੀ ਸ਼ੋ ਆ, ਸ਼ੋ ਚੇਂਜ ਆਈ ਆ, RX ਦਾ
ਹਾਂਜੀ,
farmers.
Different ਸੀਗਾ ਥੋੜਾ ਜਿਹਾ ਉਹ।
ਡਿਫਰੈਂਟ ਉਹਦੇ ਵਿੱਚ ਲਾਈਟਾਂ ਅੰਦਰ ਆਉਂਦੀਆਂ, ਇਹਦੇ
ਤਾਂ ਤੁਸੀਂ ਵੀ ਛੇਤੀ ਤੋਂ ਛੇਤੀ
ਹਾਂਜੀ,
ਲਾਈਟਾਂ ਬਾਹਰ ਆਉਂਦੀਆਂ ਜੀ।
ਸੋਨਾਲੀਕਾ ਨਾਲ ਜੁੜੋ ਜੇ ਤੁਸੀਂ ਹਾਲੇ ਤੱਕ ਨਹੀਂ ਜੁੜੇ
ਇਹਦੀਆਂ ਲਾਈਟਾਂ ਬਾਹਰ ਕਰਤੀਆਂ। ਤੇ ਇਹ
ਬਿਲਕੁਲ, ਹਾਂਜੀ,
ਹੋ, ਤੇ ਜੇ ਤੁਸੀਂ ਆਲਰੇਡੀ
4x4 ਚ ਹੀ ਆ।
4x4
ਤੇ ਇਹਦਾ ਮਤਲਬ ਜਿਹੜੇ ਨਵੇਂ ਇਹਦੇ ਕੋਈ ਪਾਰਟ ਤਾਂ ਨਹੀਂ, ਜਿਵੇਂ ਕੋਈ ਜਿਵੇਂ ਹੁੰਦਾਗਾ 60 ਆ ਗਿਆ ਜਾਂ ਹੋਰ ਮਾਡਲ ਆ ਗਿਆ, DIM ਕੋਈ RX,
ਸਾਡੀ ਫੈਮਿਲੀ ਦੇ ਮੈਂਬਰ ਹੈਗੇ ਹੋ ਤਾਂ ਪਲੀਜ਼ ਵਿਜ਼ਿਟ ਕਰੋ ਤੇ ਹੁਣੇ ਹੀ ਤੁਸੀਂ ਸਾਡਾ ਨਵਾਂ ਟਰੈਕਟਰ ਜਿਹੜਾ ਹੈ that is DI60, ਉਹਦੇ ਫੀਚਰਸ ਨੂੰ ਐਕਸਪੀਰੀਅੰਸ ਕਰੋ, ਆਪਣੀ ਰਿਵਿਊ ਸ਼ੇਅਰ ਕਰੋ ਤੇ ਉਹਨੂੰ ਸੋਸ਼ਲ
ਨਹੀਂ ਨਹੀਂ, ਸੇਮ ਸਾਰਾ
ਸੇਮ
ਮੀਡੀਆ
ਸੇਮ ਪਾਰਟ ਹੈ ਜੀ,
ਇੱਕ ਹੀ ਹੈ, ਇੱਕ ਹੀ
ਤੇ ਅਪਲੋਡ ਕਰਕੇ ਸਾਡੇ
ਇੱਕ ਹੀ ਪਾਰਟ ਹੈ ਜੀ।
ਟਰੈਕਟਰ ਸੇਮ ਆ, ਇਹਦਾ ਕੋਈ ਚੇਂਜਸ ਨਹੀਂ ਹੈ, ਡਿਫਰੈਂਟ ਨਹੀਂ ਕੋਈ ਹੋਰ।
ਵੱਲੋਂ ਆਪਣੀ ਫੈਮਿਲੀ ਨੂੰ ਇੱਕ ਛੋਟਾ ਜਿਹਾ ਗਿਫਟ ਹੈਂਪਰ ਜਿਹੜਾ ਕਿ ਸਾਡੇ
ਠੀਕ ਹੈ। ਇਹਦਾ
47 ਜਿਹੜੇ
ਕੋਲ ਰੈਡੀ ਹੈ,
ਰੇਟ ਕੀ ਆ?
ਇੰਜਨ 4712 ਸੀਸੀ ਦੇ ਨੇ,
ਉਹਨੂੰ ਆਪਣੇ ਨਾਲ ਜਿਹੜਾ ਕਿ ਲੈ ਕੇ ਜਾਓ।
ਹਾਂਜੀ, ਠੀਕ ਆ।
ਸੇਮ ਉਹੀ ਪਾਰਟ ਹੈ ਜੀ ਇਹਦਾ ਇੰਜਨ ਦਾ।
ਤੇ ਇਹਦੇ ਚ ਜਿਵੇਂ ਰੇਟ ਕੀ ਆਏਗਾ?
ਰੇਟ ਸਰ ਦੇਖੋ, ਪਹਿਲਾਂ ਜਦੋਂ ਆਪਾਂ ਇਹ ਟਰੈਕਟਰ ਦਾ ਰੇਟ ਸੀਗਾ ਮਾਰਚ ਵਿੱਚ 10,75,000 ਜੀ, ਤੇ ਅੱਜ ਦੀ ਆਪਾਂ ਜੇ ਗੱਲ ਕਰੀਏ, ਸਾਰਾ ਡਿਸਕਾਊਂਟ ਮਿਲਾ ਕੇ ਕੱਢ ਕੇ ਆਪਾਂ ਨੂੰ ਮਿਲੂਗਾ ਜੀ ਇਹ 8,57,900 ਦਾ ਜੀ।
10,75,000। ਕਿੰਨੇ ਟਾਈਮ ਤੱਕ ਹੈ ਇਹ?
ਇਹ ਸਰ ਇਸ ਮਹੀਨੇ ਹੀ ਹੈ।
ਇਸ ਮਹੀਨੇ ਡਿਸਕਾਊਂਟ ਆ।
ਹਾਂਜੀ, ਤੇ ਅੱਗੇ ਦਾ ਆਫਰ ਐਕਸਟੈਂਡ ਹੁੰਦੀ, ਉਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ ਜੀ।
ਆਲ ਰਾਈਟ, ਮੇਰਾ ਇੱਕ ਛੋਟਾ ਜਿਹਾ ਕੁਐਸਚਨ ਹੈਗਾ ਹੈ ਜਿਹੜੇ ਵੀ ਮੈਨੂੰ ਸੁਣ ਪਾ ਰਹੇ ਉਹਨਾਂ ਲਈ, ਤੇ ਜੇ ਤੁਸੀਂ ਕਰੈਕਟ
ਹਾਂ, ਉਹ ਅਲੱਗ ਤਰੀਕੇ ਨਾਲ ਵੀ ਨਵੇਂ
ਬਿਲਕੁਲ
ਆਨਸਰ
ਸਾਲ ਦੇ
ਜੀ, ਬਿਲਕੁਲ, ਹਾਂਜੀ ਹਾਂਜੀ।
ਦਿੱਤਾ, ਤੁਹਾਨੂੰ ਮੈਂ ਇੱਕ ਪਿਆਰਾ ਜਿਹਾ ਗਿਫਟ ਹੈਂਪਰ
ਅਲੱਗ ਤਰੀਕੇ ਨਾਲ ਹੋਣਗੇ।
ਬਾਕੀ ਸਾਡੇ ਹੋਰ ਵੀ ਮਾਡਲ ਹੈਗੇ ਜਿਨ੍ਹਾਂ ਦੇ ਅੱਜ ਕਾਫੀ ਡਿਸਕਾਊਂਟ ਚੱਲਦੇ ਪਏ ਨੇ,
ਦਵਾਂਗੀ ਹੁਣੇ ਹੀ ਸੋਨਾਲਿਕਾ ਵੱਲੋਂ।
ਡਿਸਕਾਊਂਟ ਸਾਰਿਆਂ ਦੀ ਚੱਲਦੇ ਆ।
ਸਾਰਿਆਂ ਦੇ ਚੱਲਦੇ ਪਏ ਨੇ।
ਕੁਐਸਚਨ ਇਹ ਹੈ ਕਿ ਸੋਨਾਲਿਕਾ ਕੰਪਨੀ ਜਿਹੜੀ ਹੈਗੀ ਹੈ, ਉਹ ਕਿਹੜੇ
ਤੇ ਤਕਰੀਬਨ ਆਹ ਮਹੀਨੇ ਦਾ ਹੀ ਡਿਸਕਾਊਂਟ ਆ ਤੁਹਾਡੀ, ਹਨਾ ਇਹਦੇ 'ਚ?
ਹਾਂਜੀ ਹਾਂਜੀ।
ਸਾਲ ਦੇ ਵਿੱਚ, ਕਿਹੜੇ ਸਾਲ ਦੇ ਵਿੱਚ
ਹਾਂ, ਤੇ ਇਹਦੇ ਵਿੱਚ ਵੀਰੇ
ਬਾਕੀ PAU ਤੇ ਸਪੈਸ਼ਲ ਡਿਸਕਾਊਂਟ ਵੀ ਨੇ,
ਲਾਂਚ ਹੋਈ ਸੀ, ਸਟੈਬਲਿਸ਼ ਹੋਈ ਸੀ?
ਹਾਂਜੀ,
ਉਹ ਬਾਕੀ ਮਾਡਲਾਂ ਤੇ ਦਿੱਤੇ ਨੇ, ਜੋ ਇਹਦੇ ਵਿੱਚ ਡਿਸਕਾਊਂਟ ਹੈ ਉਹ ਮੈਂ ਦੱਸ ਦੇ ਜੀ।
ਮਾਡਲਾਂ ਦੇ ਅਲੱਗ-ਅਲੱਗ ਰੇਟ। ਠੀਕ ਹੈ। ਤੇ ਵੀਰੇ ਇਹਦਾ ਰੇਟ ਕਿੰਨਾ ਸੀਗਾ?
10,75,000 ਜੀ,
10 ਲੱਖ 75, ਹੁਣ 8 ਲੱਖ
ਕਿਹੜੇ ਸਾਲ ਦੇ ਵਿੱਚ ਸੋਨਾਲਿਕਾ ਕੰਪਨੀ ਜਿਹੜੀ ਕਿ ਹੈ
ਹੁਣ 8,57,000।
ਠੀਕ ਹੈ।
ਐਸਟੈਬਲਿਸ਼ ਹੋਈ ਸੀ?
ਇਹ ਕਿਸਾਨ ਇਹਨੂੰ ਸਬਸਿਡੀ ਮੰਨ ਲੈਣ ਚਾਹੇ
ਹਾਂ,
ਜਿਨ੍ਹਾਂ ਕੋਲ ਵੀ ਇਹਦਾ
ਡਿਸਕਾਊਂਟ ਮੰਨ ਲੈਣ,
ਸੇਮ ਹੀ ਆ,
ਕਰੈਕਟ ਆਨਸਰ ਹੈ,
ਸਾਰਾ
ਸੇਮ ਹੀ ਆ।
ਮੈਨੂੰ
ਕੁਝ ਕੱਟ ਕਟਾ ਕੇ ਤੁਹਾਨੂੰ
ਤੇ
ਛੇਤੀ ਤੋਂ
ਪੈਣਾ। ਤੇ ਆਰਸੀ
ਇਹ
ਆਨਸਰ ਤੇ ਆਪਣੇ ਨਾਲ ਗਿਫਟ ਹੈਂਪਰ ਲੈ ਕੇ ਜਾਓ।
ਇੰਸ਼ੋਰੈਂਸ ਉੱਪਰ ਰਹੇਗੀ ਇਹਦੀ।
ਐਕਸ ਸ਼ੋਰੂਮ ਪ੍ਰਾਈਸ ਹੈ, ਔਨ ਰੋਡ ਹੈ?
ਇਸ ਕਿਸਾਨ ਮੇਲੇ 2025 ਫਰੋਮ ਸੋਨਾਲਿਕਾ।
ਇਹ ਸਰ ਆਰਸੀ ਇੰਸ਼ੋਰੈਂਸ ਉੱਪਰ ਰਹੇਗੀ।
ਇਹ ਦਾ answer
XI
ਔਨ ਰੋਡ ਪ੍ਰਾਈਸ ਅਲੱਗ ਆ,
ਜਿਹੜਾ ਹੈਗਾ, ਮੈਂ ਕਾਫੀ ਵਾਰ ਦੱਸ ਵੀ ਚੁੱਕੀ ਹਾਂ, ਤੇ
ਔਨ ਨਹੀਂ, ਔਨ ਰੋਡ ਨਹੀਂ ਹੈ, XI
ਇਹ ਐਕਸ showroom
ਤੁਸੀਂ ਮੈਨੂੰ ਸੁਣ
X showroom price ਹੈ ਜੀ।
ਪ੍ਰਾਈਸ ਹੈ। ਠੀਕ ਹੈ, thank.
ਆਰਸੀ ਤੇ ਇੰਸ਼ੋਰੈਂਸ ਮੇਨ ਤਾਂ ਦੋ ਹੀ ਆਹੀ ਉੱਪਰ ਰਹਿਣਗੇ ਜੀ।
ਹਾਂ, ਇਹ ਚ ਉਹ ਉੱਪਰ ਹੋ ਜਾਊਗਾ। Thank you sir, ਤੁਹਾਡਾ ਧੰਨਵਾਦ।
ਧੰਨਵਾਦ ਜੀ ਤੁਹਾਡਾ ਬਹੁਤ।
ਨੋ।
ਜਿਨ੍ਹਾਂ ਦੋਸਤਾਂ ਨੇ Sonalika Tractor DI 60 ਖਰੀਦਣਾ ਹੋਵੇ, ਨਵਾਂ ਮਾਡਲ ਜਿਹੜਾ ਲਾਂਚ ਹੋ ਚੁੱਕਿਆ, ਤੇ ਸੰਪਰਕ ਜ਼ਰੂਰ ਕਰ ਲਿਓ। ਆਪਦੇ ਨੇੜੇ ਤੇੜੇ ਦੀਆਂ ਜਿਹੜੀਆਂ ਵੀ ਜਿਹੜੇ ਨੇੜੇ ਤੇੜੇ ਦੀਆਂ ਏਜੰਸੀਆਂ ਨੇ, ਉੱਥੇ ਸੰਪਰਕ ਕਰ ਲਿਓ। ਮੈਂ ਤੁਹਾਡਾ Jaggi khai wala, ਸਤਿ ਸ਼੍ਰੀ ਅਕਾਲ।